ਨੈਕਸਟ ਗਵਾਹੀ ਨੂੰ ਸੁਣਾਂਗੇ। ਬ੍ਰਦਰ ਜੀ, ਕੀ ਨਾਮ ਹੈ ਤੁਹਾਡਾ?
ਥੋਮਸ ਸੰਧੂ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਬ੍ਰਦਰ ਜੀ, ਤੁਸੀਂ ਆਪਣੀ ਗਵਾਹੀ ਵਿੱਚ ਇਸ ਤਰ੍ਹਾਂ ਦੱਸਿਆ ਕਿ 2019 ਤੋਂ ਤੁਸੀਂ ਸਰਕਾਰੀ ਨੌਕਰੀ ਦੇ ਲਈ ਪੇਪਰ ਦਿੰਦੇ ਰਹੇ ਅਤੇ ਤੁਸੀਂ ਦੱਸਿਆ ਕਿ ਤੁਸੀਂ ਰੇਲਵੇ, BSF ਔਰ ਕਈ ਗਵਰਨਮੈਂਟ ਜੋਬਾਂ ਦੇ ਲਈ ਅਪਲਾਈ ਕੀਤਾ, ਪਰ ਤੁਸੀਂ ਪੇਪਰ ਦਿੰਦੇ ਸੀ, ਪੇਪਰ ਕਲੀਅਰ ਹੁੰਦਾ ਸੀ, ਪਰ ਫਿਰ ਵੀ ਤੁਹਾਡੀ ਸਿਲੈਕਸ਼ਨ ਨਹੀਂ ਹੁੰਦੀ ਸੀ। ਬ੍ਰਦਰ, ਤੁਸੀਂ ਦੱਸੋ ਕਿ ਕਿਹੜੀਆਂ ਪ੍ਰੋਬਲਮਾਂ ਆਉਂਦੀਆਂ ਸਨ, ਕਿੰਨੇ ਸਾਲ ਤੋਂ ਤੁਸੀਂ ਸੰਘਰਸ਼ ਕਰ ਰਹੇ ਸੀ?
ਜਿੱਦਾਂ ਕਿ ਮੈਂ ਜਿੱਦਾਂ ਐਗਜ਼ਾਮ ਦਿੰਦਾ ਸੀ ਤਾਂ ਪੇਪਰ ਜਦੋਂ ਵੀ ਕਲੀਅਰ ਵੀ ਹੋ ਜਾਂਦਾ ਸੀ ਨਾ, ਜਦੋਂ ਉਹ ਸਿਰੇ ਨੂੰ ਚੜ੍ਹਦਾ ਸੀ ਐਗਜ਼ਾਮ ਉਹ, ਤਾਂ ਇੱਦਾਂ ਹੀ ਫਿਰ ਹੌਲੀ ਹੌਲੀ ਫਿਰ ਮੈਂ ਐਗਜ਼ਾਮ ਦਿੰਦਾ ਰਿਹਾ, ਤਾਂ ਇੱਦਾਂ ਹੀ ਚੱਲਦਾ ਰਿਹਾ ਫਿਰ।
ਤੁਸੀਂ ਲਿਖਿਆ ਕਿ 2021 ਵਿੱਚ ਇਸ ਬ੍ਰਦਰ ਨੇ ਕੋਚਿੰਗ ਲਈ ਅਤੇ ਇਸ ਬ੍ਰਦਰ ਨੇ ਪਟਵਾਰੀ ਦੇ ਪੇਪਰ ਵੀ ਭਰੇ। ਪੇਪਰ ਇਸ ਬ੍ਰਦਰ ਨੇ ਪਾਸ ਕਰ ਲਿਆ, ਪਰ ਫਿਰ ਵੀ ਫਾਈਲ ਵਿੱਚ, ਲਿਸਟ ਵਿੱਚ ਇਹਨਾਂ ਦਾ ਕੋਈ ਨਾਮ ਨਹੀਂ ਆਇਆ। ਇਹ ਬ੍ਰਦਰ ਮਿਹਨਤ ਕਰਦੇ ਰਹੇ ਕਿਉਂਕਿ ਇਹਨਾਂ ਦਾ ਭਰੋਸਾ ਪਰਮੇਸ਼ਰ ਉੱਤੇ ਸੀ ਅਤੇ ਇਹ ਆਪਣੀ ਸਟੱਡੀ ਦੇ ਨਾਲ ਨਾਲ ਪਰਮੇਸ਼ਰ ਦੇ ਭਵਨ ਵਿੱਚ ਸੇਵਾ ਕਰਦੇ ਰਹੇ ਅਤੇ ਖੁਦਾ ਦੇ ਦਾਸ ਦੇ ਨਾਲ ਵਫਾਦਾਰੀ ਦੇ ਨਾਲ ਚੱਲਦੇ ਰਹੇ ਅਤੇ ਖੁਦਾ ਦੇ ਦਾਸ ਤੋਂ ਪ੍ਰਾਰਥਨਾ ਕਰਾਉਂਦੇ ਰਹੇ। ਇਸ ਬ੍ਰਦਰ ਨੂੰ ਪਰਮੇਸ਼ਰ ਉੱਤੇ ਭਰੋਸਾ ਸੀ ਕਿਉਂਕਿ ਪਰਮੇਸ਼ਰ ਦੇ ਕਲਾਮ ਵਿੱਚ ਲਿਖਿਆ ਹੋਇਆ ਹੈ, ਰਥ ਤਿਆਰ ਹਨ ਪਰ ਜਿੱਤ ਯਹੋਵਾ ਵੱਲੋਂ ਹੁੰਦੀ ਹੈ। ਕਲਾਮ ਵਿੱਚ ਲਿਖਿਆ, ਰਥ ਤਿਆਰ ਹਨ ਪਰ ਜਿੱਤ ਯਹੋਵਾ ਵੱਲੋਂ ਹੁੰਦੀ ਹੈ। ਇਹ ਬ੍ਰਦਰ ਦੇ ਪਰਮੇਸ਼ਰ ਤੇ ਭਰੋਸਾ ਸੀ ਅਤੇ ਇਸ ਬ੍ਰਦਰ ਨੇ ਮਿਹਨਤ ਕਰਦੇ ਰਹੇ ਤੇ ਖੁਦਾ ਦੇ ਦਾਸ ਤੋਂ ਪ੍ਰਾਰਥਨਾ ਕਰਾਉਂਦੇ ਰਹੇ। ਇਹ ਬ੍ਰਦਰ ਪੂਰੀ ਇਮਾਨਦਾਰੀ ਦੇ ਨਾਲ ਪਰਮੇਸ਼ਰ ਦੇ ਦਾਸ ਦੇ ਭਵਨ ਵਿੱਚ ਖੁਦਾ ਦੇ ਦਾਸ ਦੇ ਨਾਲ ਸੇਵਾ ਕਰਾਉਂਦੇ ਰਹੇ ਅਤੇ ਫਿਰ ਇਸ ਬ੍ਰਦਰ ਨੇ 2023 ਵਿੱਚ ਪੰਜਾਬ ਪੁਲਿਸ ਦੀ ਨੌਕਰੀ ਦੇ ਲਈ ਪੇਪਰ ਦਿੱਤਾ ਅਤੇ ਉਹ ਪੇਪਰ ਕਲੀਅਰ ਹੋ ਗਿਆ ਅਤੇ ਪਰਮੇਸ਼ਰ ਨੇ ਇਸ ਬ੍ਰਦਰ ਨੂੰ ਪੰਜਾਬ ਪੁਲਿਸ ਦੀ ਨੌਕਰੀ ਦੇ ਨਾਲ ਬਲੈਸ ਕੀਤਾ। ਜ਼ੋਰਦਾਰ ਜ਼ਿੰਦਾ ਤਾੜੀਆਂ ਦੇ ਨਾਲ ਉਸ ਜੀਵਿਤ ਪਰਮੇਸ਼ਰ ਦੀ ਤਾਰੀਫ ਕਰਾਂਗੇ। ਜਦੋਂ ਮਨੁੱਖ ਆਪਣੇ ਕੰਮਾਂ ਨੂੰ ਕਰਕੇ ਥੱਕ ਜਾਂਦਾ ਹੈ, ਪਰਮੇਸ਼ਰ ਅੱਜ ਵੀ ਚਾਹੁੰਦਾ ਹੈ ਕਿ ਤੁਸੀਂ ਥੱਕੇ ਹੋਏ ਆਓ। ਮੇਰੇ ਖੁਦਾ ਦੇ ਕਲਾਮ 'ਚ ਲਿਖਿਆ, ਹੇ ਭਾਰ ਹੇਠ ਦਬੇ ਹੋਏ ਕੁਚਲੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਖੁਦਾ ਆਰਾਮ ਦੇਣ ਵਾਲਾ ਪਰਮੇਸ਼ਰ ਹੈ। ਉਹ ਉਹਨਾਂ ਨੂੰ ਹੀ ਦਿੰਦਾ ਹੈ ਜੋ ਉਹਦੇ ਅੱਗੇ ਝੁਕ ਕੇ ਆਉਂਦੇ ਹਨ। ਇਹ ਬ੍ਰਦਰ ਨੇ ਪੂਰੀ ਇਮਾਨਦਾਰੀ ਦੇ ਨਾਲ ਖੁਦਾ ਦੇ ਭਵਨ ਵਿੱਚ ਸੇਵਾ ਕੀਤੀ, ਖੁਦਾ ਦੇ ਦਾਸ ਨਾਲ ਵਫਾਦਾਰ ਰਹੇ। ਅੱਜ ਖੁਦਾ ਨੇ ਇਸ ਬ੍ਰਦਰ ਨੂੰ ਪੰਜਾਬ ਪੁਲਿਸ ਦੀ ਨੌਕਰੀ ਦੇ ਨਾਲ ਬਲੈਸ ਕੀਤਾ ਹੈ। ਜ਼ੋਰਦਾਰ ਜ਼ਿੰਦਾ ਤਾੜੀਆਂ ਦੇ ਨਾਲ ਉਸ ਜੀਵਿਤ ਪਰਮੇਸ਼ਰ ਦੀ ਤਾਰੀਫ ਕਰਾਂਗੇ ਜੋ ਅਦਭੁਤ ਮਹਿਮਾ ਤਾਰੀਫ ਦੇ ਯੋਗ ਪਰਮੇਸ਼ਰ ਹੈ। Thank you Lord. ਇਹ ਪਰਮੇਸ਼ਰ ਦੇ ਦਾਸ ਦਾ ਔਰ ਖੁਦਾ ਪ੍ਰਭੂ ਯੀਸ਼ੂ ਮਸੀਹ ਦਾ ਧੰਨਵਾਦ ਕਰਦੇ ਹਾਂ। ਤਾਰੀਫ ਕਰਾਂਗੇ ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ।